ਬਲਾਕ ਸੰਮਤੀ ਦੇ 100 ਤੋਂ ਵੱਧ ਪੇਪਰ ਜਿਹੜੇ ਹੈਗੇ ਸਾਡੇ ਗਾਇਬ ਹੈਗੇ ਆ।
ਕੀ ਘਪਲਾ ਉਹ ਕਰ ਸਕਦੇ ਆ 100 ਵੋਟ ਜੇ?
ਬਾਈ ਜੀ, ਮੇਨ ਜਿਹੜਾ ਹੈਗਾ ਵੀ ਅਸੀਂ ਇੱਥੋਂ ਜਿੱਤਦੇ ਹਾਂ ਜਾਂ ਸਾਨੂੰ ਹਰਾਉਣ ਦੇ ਮਾਰੇ ਜਿਹੜੇ ਬੈਲਟ ਪੇਪਰ ਮਿਸਿੰਗ। ਅਸੀਂ 3 ਤੋਂ 4 ਵਾਰੀ ਮੁਲਾਜ਼ਮਾਂ ਨਾਲ ਜਾ ਕੇ ਪੁੱਛਤਾਛ ਕੀਤੀ ਹੈ। ਉਹਨਾਂ ਦਾ ਜਿਹੜਾ ਕਹਿਣਾ ਇਹ ਆ ਵੀ ਅਸੀਂ ਜਿਹੜਾ ਸਾਨੂੰ ਅੱਜ ਜਲਦੀ ਦੇ ਨਾਲ ਇੱਥੇ ਸਾਨੂੰ ਸਟੇਸ਼ਨ ਸਾਨੂੰ ਮਿਲਿਆ, ਜਲਦੀ ਨਾਲ ਅਸੀਂ ਇੱਥੇ ਪਹੁੰਚੇ ਆ, ਸਾਨੂੰ ਨਹੀਂ ਪਤਾ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ।
ਅਫਸਰ ਸਾਹਿਬ, ਜਿਹੜਾ ਬਾਹਰ ਅਕਾਲੀ ਦਲ ਦੇ ਵਰਕਰ ਨੇ ਜਿਹੜੇ ਇਲਜ਼ਾਮ ਲਗਾ ਰਹੇ ਆ,
ਮਿਸਿੰਗ ਹੋਈ ਹੈ ਵਿੱਚ, ਬਾਕੀ ਤਾਂ ਅਗਲੀ ਸੀਰੀ ਅਸੀਂ ਚਲਾਤੀ ਨਾਲ ਦੀ ਨਾਲ ਹੀ।
ਸੀਰੀਜ਼ ਮਿਸਿੰਗ ਹੈਗੀ ਆ?
ਹਾਂ, ਮਿਸਿੰਗ ਸੀਰੀ ਹੈ ਬਸ।
ਸਾਡੀ ਕਿਸੇ ਨਾਲ ਗੱਲ ਵੀ ਨਹੀਂ ਕਰਾਈ ਤੇ ਸਾਨੂੰ ਜਿਹੜੇ ਬੈਲਟ ਪੇਪਰ ਜਿਹੜਾ ਅਸ਼ੋਰ ਵੀ ਨਹੀਂ ਕੀਤਾ ਤੁਹਾਨੂੰ ਰਿਟਰਨ 'ਚ ਦਿੰਦੇ ਹਾਂ ਅਸੀਂ। ਮੇਨ ਗੱਲ ਸਰਕਾਰ ਨੂੰ ਇਸੇ ਗੱਲ ਦਾ ਡਰ ਆ ਵੀ ਜਿਹੜੀ ਅਕਾਲੀ ਦਲ ਦੀ ਵੋਟ ਆ ਜਿਹੜੀ ਰਾਮਿਆਣੇ ਪਿੰਡ ਦੇ ਵਿੱਚ ਵੱਧਦੀ ਦਿਸਦੀ ਹੈ ਨਾ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅੱਜ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ, ਤਾਂ ਵੱਖੋ ਵੱਖ ਥਾਵਾਂ ਤੋਂ ਵੱਖੋ ਵੱਖ ਵੀਡੀਓ ਸਾਹਮਣੇ ਆ ਰਹੀਆਂ ਨੇ, ਕਿਤੇ ਧੱਕਾ ਕਿਸ ਤਰੀਕੇ ਨਾਲ ਹੋ ਰਿਹਾ, ਕਿਤੇ ਕਿਸ ਤਰੀਕੇ ਨਾਲ। ਤਾਂ ਅਸੀਂ ਇਸ ਵਕਤ ਪਿੰਡ ਰਾਮਿਆਣਾ ਵਿੱਚ ਖੜੇ ਆ। ਰਾਮਿਆਣਾ ਪਿੰਡ ਦੇ ਵਿੱਚ 100 ਦੇ ਕਰੀਬ ਜਿਹੜੇ ਬੈਲਟ ਪੇਪਰ ਨੇ ਉਹ ਗਾਇਬ ਨੇ। ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਹੈ ਕਿਹਦੇ ਕੋਲ ਆ, ਕਿੱਥੇ ਆ। ਗੱਲਬਾਤ ਕਰਦੇ ਆ, ਜਿਹੜੇ ਪਿੰਡ ਵਾਸੀ ਨੇ ਇਕੱਠੇ ਹੋਏ ਨੇ, ਅਕਾਲੀ ਦਲ ਦੇ ਵਰਕਰ ਨੇ। ਬਾਈ ਜੀ, ਸਭ ਤੋਂ ਪਹਿਲਾਂ ਕੀ ਮਾਮਲਾ ਸਾਹਮਣੇ ਆਇਆ, ਕਿਉਂ ਇੱਥੇ ਤੁਹਾਨੂੰ ਇਕੱਠੇ ਹੋ ਕੇ ਗੱਲ ਰੱਖਣੀ ਪੈ ਰਹੀ ਹੈ ਆਪਣੀ?
ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਨੂੰ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਜਿਹੜਾ ਵਾਰਡ ਨੰਬਰ ਹੈਗਾ ਜੀ 3 ਤੇ 4, ਉਹਦਾ ਜਿਹੜਾ ਬੂਥ ਨੰਬਰ ਹੈਗਾ 7, ਤੇ ਉਹਦੇ ਵਿੱਚ ਜਿਹੜਾ ਹੈਗਾ ਬਲਾਕ ਸੰਮਤੀ ਦੇ 100 ਤੋਂ ਵੱਧ ਪੇਪਰ ਜਿਹੜੇ ਹੈਗੇ ਸਾਡੇ ਗਾਇਬ ਹੈਗੇ ਆ। ਅਸੀਂ 3 ਤੋਂ 4 ਵਾਰੀ ਮੁਲਾਜ਼ਮਾਂ ਨਾਲ ਜਾ ਕੇ ਪੁੱਛਤਾਛ ਕੀਤੀ ਹੈ। ਉਹਨਾਂ ਨਾਲ ਸਾਰੇ ਹੀ ਅਸੀਂ ਜਿਹੜੇ ਅਕਾਲੀ ਦਲ ਦੇ ਸੀਗੇ ਜੁਝਾਰੂ ਵਰਕਰ, ਅਸੀਂ ਉੱਥੇ ਜਾ ਕੇ ਆਏ ਆ, ਉਹਨਾਂ ਨੂੰ ਪੁੱਛਤਾਛ ਕੀਤੀ ਹੈ ਵੀ ਸਾਨੂੰ ਦੱਸਿਆ ਜਾਵੇ ਕਿੱਥੇ ਆ। ਉਹਨਾਂ ਦਾ ਜਿਹੜਾ ਕਹਿਣਾ ਇਹ ਆ ਵੀ ਅਸੀਂ ਜਿਹੜਾ ਸਾਨੂੰ ਅੱਜ ਜਲਦੀ ਦੇ ਨਾਲ ਸਾਨੂੰ ਜਿਹੜਾ ਹੈਗਾ ਇੱਥੇ ਸਾਨੂੰ ਸਟੇਸ਼ਨ ਸਾਨੂੰ ਮਿਲਿਆ, ਜਲਦੀ ਨਾਲ ਅਸੀਂ ਇੱਥੇ ਪਹੁੰਚੇ ਆ, ਸਾਨੂੰ ਨਹੀਂ ਪਤਾ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਸਾਨੂੰ ਰਿਟਰਨ ਦੇ ਵਿੱਚ ਤੁਸੀਂ ਤਸਦੀਕ ਕਰਕੇ ਦਿਓ ਵੀ ਜਿਹੜੇ ਮਿਸਿੰਗ ਆ ਵੀ ਉਹ ਕਿੱਥੇ ਹੈਗੇ ਕਿੱਥੇ ਆ। ਉਹ ਸਾਨੂੰ ਅਸ਼ੋਰੈਂਸ 100% ਨਹੀਂ ਦੇ ਰਹੇ। ਉਹ ਕਹਿ ਰਹੇ ਆ ਵੀ ਅਸੀਂ ਤੁਹਾਨੂੰ 10 ਅਸੀਂ ਗਿਣਤੀ ਜ਼ਰੂਰ ਕਰਾ ਦਾਂਗੇ, ਪਰ ਰਿਟਰਨ 'ਚ ਕੁਛ ਨਹੀਂ ਦਿੰਦੇ ਕਹਿੰਦੇ।
ਜਿਹੜਾ ਬੈਲਟ ਪੇਪਰ ਤੁਹਾਡਾ ਤੁਸੀਂ 100 ਕਹਿ ਰਹੇ ਹੋ, ਕਿਹੜੀ ਕਿਸ ਦਾ ਹੈਗਾ? ਤੁਹਾਡੇ ਦੋ ਹੋ ਰਹੀ ਹੈ ਨਾ ਜ਼ਿਲ੍ਹਾ?
ਬਿਲਕੁਲ ਬਿਲਕੁਲ, ਇੱਕ ਜ਼ਿਲ੍ਹਾ ਪ੍ਰੀਸ਼ਦ ਹੋ ਰਹੀ ਹੈ, ਇੱਕ ਸਾਡੇ ਬਲਾਕ ਸੰਮਤੀ ਹੋ ਰਹੀ ਹੈ। ਜਿਹੜੀਆਂ ਬਲਾਕ ਸੰਮਤੀ ਦੇ ਪੇਪਰ ਜਿਹੜੇ ਸਾਡੇ ਮਿਸਿੰਗ ਆ ਜੀ।
ਨੰਬਰਿੰਗ ਹੈਗੀ 1200 ਵਾਲੀ।
ਹਾਂਜੀ,
ਜਿਹੜੀ ਨੰਬਰਿੰਗ ਆ ਉਹ 1200 ਤੋਂ ਸ਼ੁਰੂ ਹੁੰਦੀ ਹੈ ਜੀ। ਉਹਦੀ ਜਿਹੜੀ ਬੈਲਟ ਪੇਪਰ ਗਾਇਬ ਆ, ਉਹ ਜ਼ਿਲ੍ਹਾ ਪ੍ਰੀਸ਼ਦ ਵਾਲੇ ਤਾਂ ਹੈਗੇ ਆ ਤੇ ਬਲਾਕ ਸੰਮਤੀ ਵਾਲੇ 1200 ਨੰਬਰਿੰਗ ਵਾਲੇ ਹੈ ਨਹੀਂ। ਵੈਸੇ ਤਾਂ ਉਹ ਕਹਿ ਰਹੇ ਤੁਹਾਨੂੰ ਤਸਦੀਕ ਕਰਕੇ ਜਾਵਾਂਗੇ, ਲਿਖ ਕੇ ਦੇ ਕੇ ਜਾਵਾਂਗੇ ਅਸੀਂ ਵੀ ਅਸੀਂ ਕਿਹਾ ਸਾਨੂੰ ਸ਼ੋਰਟੀ ਦਿਓ ਉਹਦੀ, ਉਹਦੇ ਵੀ ਅਸੀਂ ਆਪਦੀ ਜਿਹੜੀ ਹੁੰਦਾ ਡਾਇਰੀ ਦੇ ਵਿੱਚ ਲਿਖ ਕੇ ਉੱਥੇ ਭੇਜਣਾ ਜਿਹੜਾ ਉਹਦੇ ਵਿੱਚ ਲਿਖ ਕੇ ਜਾਵਾਂਗੇ।
ਜਿਹੜੇ 100 ਗਾਇਬ ਨੇ ਕੁੱਲ ਕਿੰਨੇ ਨੇ, ਕਿੰਨਿਆਂ ਵਿੱਚੋਂ 100 ਗਾਇਬ ਆ?
1200 ਤੋਂ ਲੈ ਕੇ 1300 ਤੱਕ ਜੀ।
1300 ਤੱਕ
ਹਾਂਜੀ, ਜਿਹੜੇ 100 ਜੀ, 100।
ਟੋਟਲ ਕਿੰਨੇ? ਟੋਟਲ
100 ਆ ਟੋਟਲ ਜਿਹੜੇ ਕਿ
ਗਾਇਬ ਨਹੀਂ, ਜਿਹੜੇ ਕੁੱਲ ਕਿੰਨੀ ਗਿਣਤੀ ਹੈ?
ਉਹ ਤਾਂ ਸਾਨੂੰ ਪ੍ਰਸ਼ਾਸਨ ਨੇ ਟੋਟਲ ਦੱਸਿਆ ਨਹੀਂ ਹਜੇ ਕਿੰਨੇ ਹੈ ਕਿੰਨੇ ਨਹੀਂ ਜੀ। ਅਸੀਂ ਜਿਹੜੇ ਸਾਡੇ ਉੱਥੇ ਕੈਂਡੀਡੇਟ ਤੇ ਜਿਹੜੇ ਸਾਡੇ ਆਪਣੇ ਪੋਲਿੰਗ ਏਜੰਟ ਬੈਠੇ ਆ ਜੀ, ਉਹਨਾਂ ਨੂੰ ਵੀ ਉਹਨਾਂ ਨੇ ਦੱਸਿਆ ਨਹੀਂ ਜੀ ਹਜੇ ਸਾਨੂੰ।
ਇਸੇ ਚੀਜ਼ ਦਾ ਸਾਨੂੰ ਖਾਸਾ ਜੀ, ਕਿਉਂਕਿ ਅਸੀਂ ਜਿਹੜਾ ਤੁਸੀਂ ਅੱਜ ਦੇਖਿਆ ਲੋਕਾਂ ਦਾ ਹਮਾਮ ਜਿਹੜਾ ਹੈਗਾ ਅਕਾਲੀ ਦਲ ਨਾਲ ਪੂਰਾ ਇੱਥੇ ਇਕੱਠਾ ਜੁੜਿਆ ਹੋਇਆ ਜੀ। ਸਾਰੇ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਖੜੀ ਆ। ਅਸੀਂ ਫੁੱਲ ਆਪਦਾ ਜਿਹੜਾ ਹੈਗਾ ਐਫਰਟਸ ਕਰ ਰਹੇ ਹਾਂ, ਜ਼ੋਰ ਲਾ ਰਹੇ ਹਾਂ। ਮੇਨ ਗੱਲ ਸਰਕਾਰ ਨੂੰ ਇਸੇ ਗੱਲ ਦਾ ਡਰ ਆ ਵੀ ਜਿਹੜੀ ਅਕਾਲੀ ਦਲ ਦੀ ਵੋਟ ਆ ਜਿਹੜੀ ਰਾਮਿਆਣੇ ਪਿੰਡ ਦੇ ਵਿੱਚ ਵੱਧਦੀ ਦਿਸਦੀ ਹੈ ਇਹਨਾਂ ਨੂੰ।
ਕੱਲਾ ਅਕਾਲੀ ਦਲ ਹੀ ਕਿਉਂ ਮਤਲਬ ਇੰਨਾ ਰੌਲਾ ਪਾ ਰਿਹਾ?
ਬਾਈ ਜੀ, ਜਿਹੜੇ ਹੁਣ ਤੁਹਾਡੇ ਮੀਡੀਆ ਦੇ ਸਾਹਮਣੇ ਅਸੀਂ ਦੱਸਣਾ ਚਾਹੁੰਦਾ, ਜਿਹੜੇ ਝਾੜੂ ਵਾਲੇ ਉਹ ਕਾਂਗਰਸ ਦੀ ਸਪੋਰਟ ਕਰ ਰਹੇ, ਕਾਂਗਰਸ ਵਾਲੇ ਜਿਹੜੇ ਹੈਗੇ ਝਾੜੂ ਦੀ ਸਪੋਰਟ ਕਰ ਰਹੇ ਆ। ਮੇਨ ਉਹਨਾਂ ਨੇ ਟਾਰਗੇਟ ਜਿਹੜਾ ਹੈਗਾ ਉਹਨਾਂ ਨੇ ਅਕਾਲੀ ਦਲ ਨੂੰ ਕੀਤਾ, ਕਿਉਂਕਿ ਅਕਾਲੀ ਦਲ ਦਾ ਜਿਹੜਾ ਇੱਥੇ ਪੁਰਾਣਾ ਜਿਹੜਾ ਸਮੇਂ ਪੁਰਾਣੇ ਸਮੇਂ ਤੋਂ ਲੈ ਕੇ ਅਕਾਲੀ ਦਲ ਦੀ ਵੋਟ ਜਿਹੜੀ ਹੈਗੀ ਆ ਪੱਕੀ ਵੋਟ ਆ, ਕੇਡਰ ਆ, ਬਿਲਕੁਲ ਪੱਕਾ ਕੇਡਰ ਆ ਜੀ।
ਕੇਡਰ ਕਿਹੜਾ ਲੱਗਿਆ ਹੋਇਆ?
ਸਾਰੇ ਮੋਹਤਵਾਰ ਬੰਦੇ ਤੁਹਾਡੇ ਸਾਹਮਣੇ ਖੜੇ ਆ ਬਿਲਕੁਲ ਜੀ।
ਤੁਹਾਨੂੰ ਕਿਸ ਤਰੀਕੇ ਦਾ ਖਾਦਸ਼ਾ ਵੀ ਕੀ ਘਪਲਾ ਉਹ ਕਰ ਸਕਦੇ ਆ 100 ਵੋਟ ਜੇਕਰ
ਬਾਈ ਜੀ, ਮੇਨ ਜਿਹੜਾ ਹੈਗਾ ਸਾਡੇ ਜਿਹੜਾ ਬਲਾਕ ਸੰਮਤੀ ਦਾ ਉਹ ਸਾਡਾ ਫਸਮਾ ਮੁਕਾਬਲਾ, ਸਾਨੂੰ 100% ਸ਼ੋਰ ਆ ਵੀ ਅਸੀਂ ਇੱਥੋਂ ਜਿੱਤਦੇ ਹਾਂ, ਘੱਟ ਤੋਂ ਘੱਟ 250 ਤੋਂ 300 ਵੋਟ ਨਾਲ ਜਿੱਤਦੇ ਹਾਂ।
ਜੀ?
ਸਾਨੂੰ ਉਹੀ ਆ ਵੀ ਜਿਹੜਾ ਸਾਡਾ ਮਾਰਜਨ ਘਟਾਉਣ ਦੇ ਮਾਰੇ ਜਾਂ ਸਾਨੂੰ ਹਰਾਉਣ ਦੇ ਮਾਰੇ ਜਿਹੜੇ ਬੈਲਟ ਪੇਪਰ ਮਿਸਿੰਗ ਆ।
ਜਿਵੇਂ ਹੁਣ 4 ਵਜੇ ਤੱਕ VOTING 4 ਵਜੇ ਤੱਕ ਹੋਣੀ ਹੈ ਤੇ ਫਿਰ ਹੁਣ ਤੱਕ ਘੰਟਾ ਕੁ ਰਹਿ ਗਿਆ, ਕੀ ਲੱਗਦਾ ਵੀ ਇਸ ਤੋਂ ਬਾਅਦ ਕਦੋਂ ਦੱਸਣਗੇ ਤੁਹਾਨੂੰ ਵੀ ਕਿੱਥੇ ਆ?
ਬਿਲਕੁਲ ਜੀ, ਬਿਲਕੁਲ। ਬਾਈ ਜੀ, ਅਸੀਂ 4 ਵਾਰੀ ਉਹਨਾਂ ਕੋਲੇ ਜਾ ਰਹੇ ਹਾਂ, ਮੈਂ ਪਰਸਨਲੀ ਜਾ ਕੇ ਆਇਆ, ਸਾਰੇ ਮੋਹਤਵਾਰ ਬੰਦੇ ਜਾ ਕੇ ਆਏ ਆ। ਅਸੀਂ ਉਹਨਾਂ ਨੂੰ ਕਿਹਾ ਸਾਨੂੰ ਰਿਟਰਨ 'ਚ ਦੇ ਦਿਓ, ਤੁਸੀਂ ਹੁਣੇ ਲਿਖ ਕੇ ਦਿਓ। ਤੁਸੀਂ 2 ਵਜੇ ਤੋਂ ਲੈ ਕੇ ਤੁਸੀਂ ਜਾ ਕੇ ਉਹਨਾਂ ਦੇ ਜਿਹੜੇ ਹੈਗੇ ਆ CCTV footage check ਕਰ ਸਕਦੇ ਆ। ਅਸੀਂ ਇਹ ਵੀ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ SDM ਸਾਹਿਬ ਨਾਲ ਗੱਲ ਕਰਾ ਦਿਓ, ਜਿਹੜੇ ਤੁਹਾਡੇ ਮੇਨ ਪ੍ਰੈਜ਼ਾਈਡਿੰਗ ਅਫਸਰ ਆ ਉਹਨਾਂ ਨਾਲ ਗੱਲ ਕਰਾ ਦਿਓ। ਸਾਡੀ ਕਿਸੇ ਨਾਲ ਗੱਲ ਵੀ ਨਹੀਂ ਕਰਾਈ ਤੇ ਸਾਨੂੰ ਜਿਹੜੇ ਬੈਲਟ ਪੇਪਰ ਜਿਹੜਾ ਸ਼ੋਰ ਵੀ ਨਹੀਂ ਕੀਤਾ ਤੁਹਾਨੂੰ ਰਿਟਰਨ 'ਚ ਦਿੰਨੇ ਆ ਅਸੀਂ।
ਸ਼ੋਰ ਨਹੀਂ ਕਰ ਰਹੇ। ਇਹ ਬਾਈ ਪਤਾ ਕਦੋਂ ਲੱਗਦਾ ਕਿ ਇਹ ਗਾਇਬ ਨੇ 100 ਆ ਜਿਹੜੇ?
ਨਹੀਂ, ਬਿਲਕੁਲ ਜੀ।
ਬਾਈ ਜੀ, ਸਾਨੂੰ ਤਕਰੀਬਨ ਇਹ 2 ਵਜੇ ਪਤਾ ਲੱਗਿਆ ਜੀ, ਕਿਉਂਕਿ ਪਹਿਲਾਂ ਤਾਂ ਸਵੇਰ ਦੱਸਿਆ ਨਹੀਂ ਉਹਨਾਂ ਨੇ, ਨਾ ਹੀ ਕਹਿੰਦੇ ਅਸੀਂ ਕਾਹਲੀ ਚ ਆ ਗਏ। ਸਵੇਰ ਜਦੋਂ ਕੰਮ ਚਲਵਾਇਆ ਇਹਨਾਂ ਨੇ ਆਪਦਾ ਪੋਲਿੰਗ ਵੋਟਿੰਗ ਚਲਵਾਈ ਤੇ ਹਜੇ ਤੱਕ ਸਾਨੂੰ ਕੁਝ ਨਹੀਂ ਦੱਸ ਰਹੇ ਜੀ ਉਹ। ਬਾਕੀ ਤੁਸੀਂ ਵੀ ਆਪਦਾ ਜਾ ਕੇ ਅੰਦਰ ਜਾ ਕੇ ਕਲੀਅਰ ਕਰ ਸਕਦੇ ਆ ਵੀ ਕੀ ਆ। ਸਾਨੂੰ ਤਾਂ ਇਹੀ ਖਦਸ਼ਾ ਵੀ ਕੋਈ 19 21 ਕਰਨਗੇ ਬਾਈ ਜੀ ਇਹ ਸਾਡੇ ਕੈਂਡੀਡੇਟ ਨਾਲ। ਤੇ ਬਾਕੀ ਜਿਹੜਾ ਤੁਹਾਡੇ ਮਾਧਿਅਮ ਨਾਲ ਤਾਂ ਹੀ ਅਸੀਂ ਤੁਹਾਨੂੰ ਸੱਦਿਆ ਜੀ ਵੀ ਕਲੀਅਰ ਹੋ ਜੇ, ਤੁਸੀਂ ਜਾ ਕੇ ਅੰਦਰ ਜਾ ਕੇ ਉਹਦੀ ਜ਼ਰੂਰ ਉਹ ਪੜਤਾਲ ਕਰੋ ਜਿਹੜੀ।
ਹੁਣ ਜੇਕਰ ਬਾਈ ਨਹੀਂ ਤੁਹਾਨੂੰ ਪਤਾ ਲੱਗਦਾ ਜਾਂ ਨਹੀਂ ਤੁਹਾਨੂੰ ਕੋਈ ਜਵਾਬ ਉਹਨਾਂ ਵੱਲੋਂ ਮਿਲਦਾ, ਕਿਉਂਕਿ ਘੰਟਾ ਇੱਕ ਰਹਿ ਗਿਆ, ਤਾਂ ਫਿਰ ਕੀ ਕਰੋਗੇ, ਕੀ ਰਸਤਾ ਤੁਹਾਡੇ ਕੋਲੇ ਜਾਂ ਕਰੋਗੇ?
ਬਾਈ ਜੀ, ਸਾਡੇ ਕੋਲ ਤਾਂ ਰੈਮਡੀ ਕੋਰਟ ਹੀ ਰਹਿ ਜਾਣੀ ਹੈ ਜੀ, ਫਿਰ ਤਾਂ ਅਸੀਂ ਹਾਈ ਕੋਰਟ 'ਚ ਵੀ ਚੈਲੰਜ ਕਰਾਂਗੇ। ਸਾਡੇ ਕੋਲ ਤਾਂ ਰੈਮਡੀ ਇਹੀ ਆ। ਅਸੀਂ ਤਾਂ ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿੰਦੇ ਵੀ ਜਿਹੜੀਆਂ ਨਿਰਪੱਖ ਵੋਟਾਂ ਹੋਣ, ਜਿਹੜਾ ਲੋਕਤੰਤਰ ਆ, ਲੋਕਤੰਤਰ ਦੀ ਜਿੱਤ ਹੋਵੇ, ਜਿਹਨੂੰ ਲੋਕ ਪਸੰਦ ਕਰਦੇ ਵੋਟ ਉਹਨੂੰ ਪੈਣੀ ਚਾਹੀਦੀ ਹੈ ਜੀ। ਅਸੀਂ ਜੋ ਅੱਜ ਤੱਕ ਆਪਣੇ ਇੰਡੀਆ ਦਾ ਸੰਵਿਧਾਨ ਆ ਉਹਦੇ ਮੁਤਾਬਕ ਅਸੀਂ ਤਾਂ ਚਾਹੁੰਦੇ ਆ ਵੀ ਜਿਹੜੀਆਂ ਵੋਟਿੰਗ ਜਿਹੜੀ ਹੈਗੀ ਆ ਪਵੇ ਜੀ, ਤੇ ਜਿਹੜਾ ਬੰਦਾ ਜਿੱਤਦਾ ਉਹਨੂੰ ਜੇਤੂ ਦਿੱਤਾ ਜਾਵੇ, ਜਿਹੜਾ ਹਾਰਦਾ।
ਜਿਵੇਂ ਪੰਜਾਬ 'ਚ ਵੱਖੋ ਵੱਖ ਥਾਵਾਂ ਤੋਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਕਿਤੇ ਬੂਥ ਕੈਪਚਰਿੰਗ ਕੀਤੀ ਜਾ ਰਹੀ ਹੈ, ਕਿਤੇ ਜਿਹੜੇ ਬੈਲਟ ਪੇਪਰ ਨੇ ਉਹ ਐਮਐਲਏ ਦੇ ਘਰੋਂ ਮਿਲ ਰਹੇ ਨੇ, ਮਤਲਬ ਲੱਗਦਾ ਵੀ ਤੁਹਾਡਾ ਵੀ ਉਸੇ ਤਹਿਤ ਘਪਲਾ?
ਬਾਈ ਜੀ, ਮੇਨ ਗੱਲ ਤਾਂ ਇਹ ਵੀ ਬੂਥ ਕੈਪਚਰਿੰਗ ਹੋਰ ਪਿੰਡਾਂ 'ਚ ਤਾਂ ਹੋ ਜੂਗੀ, ਇਹ ਰਾਮਿਆਣੇ ਪਿੰਡ 'ਚ ਬੂਥ ਕੈਪਚਰਿੰਗ ਨਹੀਂ ਹੋ ਸਕਦੀ। ਇਹ ਪਿੰਡ ਦੀ ਜਿਹੜੀ ਹੈਗੀ ਆ ਪੰਜਾਬ ਭਰ ਵਿੱਚ ਜਾਣਾ ਜਾਂਦਾ, ਬੂਥ ਕੈਪਚਰਿੰਗ ਉਹ ਹੋਰ ਪਿੰਡਾਂ 'ਚ ਹੋ ਸਕਦੀ ਹੈ। ਇਹਦਾ ਦਬਦਬਾ ਸਾਰੀਆਂ ਪਾਰਟੀਆਂ ਇੱਥੇ ਕਾਇਮ ਆ, ਕੋਈ ਕਿਸੇ ਤੋਂ ਘੱਟ ਨਹੀਂ ਬਾਈ ਜੀ।
ਪਰ ਕੀ ਲੱਗਦਾ ਵੀ ਆਹ ਰਸਤਾ ਜਿਹੜਾ ਅਪਣਾਇਆ ਜਾ ਰਿਹਾ ਤਾਂ
ਬਿਲਕੁਲ ਜੀ, ਇਹ ਕਿਉਂਕਿ ਇਹਨਾਂ ਨੂੰ ਇਹ ਸੀਗਾ ਵੀ ਬੂਥ ਕੈਪਚਰਿੰਗ ਹੋਣੀ ਨਹੀਂ ਗੀ, ਤੇ ਜਿਹੜਾ ਇਸ ਮਾਧਿਅਮ ਰਾਹੀਂ ਅਸੀਂ ਜਿਹੜੀ ਹੈਗੀ ਵੋਟਾਂ ਆਪਦੀਆਂ ਵਧਾ ਲਈਏ ਜੀ।
ਸਾਡੇ ਨਾਲ ਪ੍ਰੋਸੀਡਿੰਗ ਅਫਸਰ ਨੇ। ਅਫਸਰ ਸਾਹਿਬ, ਜਿਹੜਾ ਬਾਹਰ ਅਕਾਲੀ ਦਲ ਦੇ ਵਰਕਰ ਨੇ ਜਿਹੜੇ ਇਲਜ਼ਾਮ ਲਗਾ ਰਹੇ ਆ ਕਿ 1201 ਤੋਂ ਲੈ ਕੇ 1300 ਤੱਕ ਦੀ ਜਿਹੜੀ ਸੀਰੀਜ਼ ਹੈ ਉਹ ਮਿਸਿੰਗ ਹੈ, ਉਹ ਕਿੱਥੇ ਹੈ ਜੀ ਉਹ 100 ਪੇਪਰ?
ਸਾਰਾ ਮਿਸਿੰਗ ਨਹੀਂ, ਮਿਸਿੰਗ ਹੋਈ ਹੈ ਵਿੱਚ, ਤੇ ਨੰਬਰ ਮਿਸਿੰਗ ਹੈ ਵਿੱਚ, ਬਾਕੀ ਤਾਂ ਅਗਲੀ ਸੀਰੀ ਅਸੀਂ ਚਲਾਤੀ ਨਾਲ ਦੀ ਨਾਲ ਹੀ, ਨਾਲ ਦੀ ਨਾਲ ਹੀ ਸਾਈਨ ਕਰਦੇ ਆਂ। ਤੇ 1201 ਤੋਂ ਲੈ ਕੇ 1300 ਤੱਕ ਉਹ ਮਿਸ ਨੰਬਰ ਹੈ ਵਿੱਚ ਜਾ ਕੇ ਅਗਲਾ ਪ੍ਰਿੰਟ ਹੋ ਗਿਆ ਨੰਬਰ ਬਸ ਸਰ। ਹਾਂ ਸਰ।
ਉਹਦੇ ਬਾਬਤ ਹੁਣ ਕੀ ਤੁਸੀਂ ਕਾਰਵਾਈ ਕਰੋਗੇ ਇਹਨਾਂ?
ਸਰ, ਮੈਂ ਉੱਪਰ ਅਧਿਕਾਰੀਆਂ ਨੂੰ ਦੱਸਤਾ ਹੈ ਜਾ ਕੇ ਸਾਰਾ ਕੁਝ ਵੀ ਆ ਗਿਆ ਸਰ।
ਮਤਲਬ ਸੀਰੀਜ਼ ਮਿਸਿੰਗ ਹੈਗੀ ਆ 100 ਅਜੇ।
ਹਾਂ, ਮਿਸਿੰਗ ਸੀਰੀ ਹੈ ਬਸ ਇੱਕ।
ਠੀਕ ਹੈ,
ਤੁਸੀਂ ਉੱਚ ਅਧਿਕਾਰੀ ਨਾਲ ਗੱਲ ਕਰ ਚੁੱਕੇ ਹੋ ਆਪਣੇ ਨਾਲ?
ਉੱਚ ਅਧਿਕਾਰੀਆਂ ਦੇ ਮੈਂ ਉਹਨਾਂ ਦੇ ਧਿਆਨ ਚ ਲਿਆ ਤਾ ਜੀ।
ਧਿਆਨ ਚ ਠੀਕ ਹੈ।